ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਕੋਟਕਪੂਰਾ ਲਾਈਵ ਤੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਲਮ ਅਤੇ ਮੀਡੀਆ ਐਸੋਸੀਏਸ਼ਨ ਫਾਤਮਾ ਆਈਕੋਨ ਅਵਾਰਡ 2024 ਦਾ ਸਮਾਰੋਹ ਰੱਖਿਆ ਗਿਆ, ਜਿੱਥੇ ਕਿ ਲਿਆਕਤ ਅਲੀ ਡਾਇਰੈਕਟਰ ਵੱਲੋਂ ਜਿਹੜਾ ਹੈਗਾ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਉੱਥੇ ਹੀ ਮਾਨਯੋਗ ਸ਼ਖਸੀਅਤਾਂ ਜਿਨ੍ਹਾਂ ਨੇ ਇਸ ਵਿੱਚ ਵੱਡਾ ਜਿਹੜਾ ਯੋਗਦਾਨ ਪਾਇਆ, ਦੱਸ ਦਈਏ ਕਿ ਮਨਜੀਤ ਸਿੰਘ ਢਿੱਲੋਂ, ਜਤਿੰਦਰ ਕੁਮਾਰ ਜੈਨ ਅਤੇ ਹਰਪ੍ਰੀਤ ਸਿੰਘ ਢਿੱਲਵਾਂ, ਮਹੰਤ ਗਰੀਬਦਾਸ ਜੀ, ਜਿਹੜੇ ਇਹਨਾਂ ਦੀ ਰਹਿਨਮਾਈ ਹੇਠ ਜਿਹੜਾ ਹੈ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਗਿਆ। ਉੱਥੇ ਹੀ ਦੱਸ ਦਈਏ ਕਿ ਇਸ ਸਮਾਰੋਹ ਦੇ ਵਿੱਚ ਬਾਲੀਵੁੱਡ ਤੇ ਪੋਲੀਵੁੱਡ ਦੇ ਕਲਾਕਾਰਾਂ ਨੇ ਵੀ ਇਹ ਮਾਨ ਸਨਮਾਨ ਉਹਨਾਂ ਦਾ ਵੀ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਗੁਰਮੀਤ ਸਾਜਨ ਜਿਹੜੇ ਹੈਗੇ ਆ, ਉਹ ਵੀ ਦਿਖਾਈ ਦੇ ਰਹੇ ਨੇ। ਮਾਨਯੋਗ ਸ਼ਖਸੀਅਤਾਂ ਨੂੰ ਸਨਮਾਨ ਕੀਤਾ ਗਿਆ। ਉੱਥੇ ਹੀ ਦੱਸ ਦਈਏ ਕਿ ਸਪੈਸ਼ਲ ਸਨਮਾਨ ਮਹੰਤ ਰਮਨਦੀਪ ਦਾਸ, ਜੋ ਕਿ ਰਾਜਸਥਾਨ ਤੋਂ ਆਏ ਸਨ, ਉਹਨਾਂ ਦਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਇਰੈਕਟਰ ਲਿਆਕਤ ਅਲੀ ਦਾ, ਜਿਨ੍ਹਾਂ ਨੇ ਦਾਸ ਨੂੰ ਵੀ ਆਈਕੋਨ ਅਵਾਰਡ ਨਾਲ ਸਨਮਾਨ ਕੀਤਾ ਤੇ ਦਾਸ ਕਿਸੇ ਕਾਰਨਾਂ ਕਰਕੇ, ਰੁਝੇਵੇਂ ਕਰਕੇ ਨਹੀਂ ਪਹੁੰਚ ਸਕਿਆ। ਆਜੋ ਦੇਖਦੇ ਉੱਥੋਂ ਦੀਆਂ ਤਸਵੀਰਾਂ।
ਸੰਗੀਤ ਨਾਲ ਰਿਲੇਟਡ ਸਾਡੇ ਦਰਸ਼ਨ ਪਟਾਕਾ ਜੀ, ਇੱਕ ਵਾਰੀ ਪਲੀਜ਼ ਉਹਨਾਂ ਲਈ ਵੀ ਜ਼ੋਰਦਾਰ ਕਲੈਪਿੰਗ ਐਂਡ welcome ਕਰਦੇ ਹਾਂ ਪੰਜਾਬ ਦੀ ਧਰਤੀ ਤੇ ਸਰ ਤੁਹਾਡਾ। ਔਰ ਇਸ ਤੋਂ ਇਲਾਵਾ ਸਾਡੇ ਨਰਸਿੰਗ ਕਾਲਜ ਦਾ ਜਿੰਨਾ ਵੀ ਸਟਾਫ ਹੈ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇਹ ਜਿਹੜਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਹਾਂ, ਸੋ ਸਾਰੇ ਹੀ ਸਟਾਫ ਦਾ ਬਹੁਤ ਬਹੁਤ ਧੰਨਵਾਦ ਔਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ।